ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ 5 ਅਕਤੂਬਰ ਨੂੰ ਵਿਭਾਗ ਵੱਲੋਂ ਇਹ ਲੈਟਰ ਪ੍ਰਾਪਤ ਹੋਈ ਹੈ, ਜਿਸ ਦੇ ਵਿੱਚ ਦੱਸਿਆ ਗਿਆ ਹੈ ਕਿ ਜੋ ਆਪਣੇ CEP ਦੇ ਰਿਗਾਰਡਿੰਗ ਪ੍ਰੈਕਟਿਸ ਸ਼ੀਟਾਂ ਆ ਰਹੀਆਂ ਸੀ ਤੇ ਉਸ ਤੋਂ ਬਾਅਦ ਪ੍ਰੈਕਟਿਸ ਟੈਸਟ ਹੋ ਰਹੇ ਸੀ, ਉਸ ਦੇ Schedule ਦੇ ਵਿੱਚ ਕੁਝ ਤਬਦੀਲੀ ਕੀਤੀ ਗਈ ਹੈ। ਇਸ ਲੈਟਰ ਦੇ ਵਿੱਚ ਦੱਸਿਆ ਗਿਆ ਹੈ ਵੀ ਉਹ Schedule ਦੇ ਵਿੱਚ ਜੋ ਚੇਂਜ ਕੀਤਾ ਗਿਆ ਹੈ, ਉਹ ਇਸ ਲੈਟਰ ਦੇ ਵਿੱਚ ਸ਼ੋਅ ਕੀਤਾ ਹੋਇਆ ਹੈ। ਆਪਾਂ ਦੇਖਦੇ ਹਾਂ ਲੈਟਰ ਨੂੰ ਵੀ ਕੀ ਚੇਂਜ ਕੀਤਾ ਗਿਆ ਹੈ। ਇਹ ਜੋ Schedule ਤੁਹਾਨੂੰ ਦਿਖਾਈ ਦੇ ਰਿਹਾ ਹੈ, ਇਹ Schedule ਆਪਾਂ ਫੋਲੋ ਕਰ ਚੁੱਕੇ ਹਾਂ। ਇਹ ਕੰਪਲੀਟਿਡ ਆ ਰਿਹਾ ਹੈ। ਇਹ ਦੋ ਸ਼ੀਟਸ ਆਉਂਦੀਆਂ ਸੀ, ਫਿਰ ਉਸ ਤੋਂ ਬਾਅਦ ਟੈਸਟ ਹੁੰਦਾ ਸੀ। ਦੋ ਸ਼ੀਟਸ ਆਈਆਂ, ਫਿਰ ਟੈਸਟ ਹੋਇਆ। ਇਹ ਦੋ ਸ਼ੀਟਸ ਆਈਆਂ, ਫਿਰ ਟੈਸਟ। ਇਹ ਦੋ ਸ਼ੀਟਸ ਆਈਆਂ, ਫਿਰ ਟੈਸਟ ਹੋਇਆ। ਹੁਣ ਤੱਕ ਆਪਣੇ ਕੋਲ ਅੱਠ ਸ਼ੀਟਸ ਆ ਚੁੱਕੀਆਂ ਨੇ ਜਿਹੜੇ ਸਬਜੈਕਟ ਦੀਆਂ ਆਉਂਦੀਆਂ ਨੇ, ਤੇ ਇਹ ਚਾਰ ਟੈਸਟ ਹੋ ਚੁੱਕੇ ਨੇ। ਚੌਥਾ ਟੈਸਟ ਜਿਹੜਾ ਸੈਪਟੈਂਬਰ ਦੇ ਪੇਪਰ ਦੇ ਵਿੱਚ ਇਨਕਲੂਡਿਡ ਹੈਗਾ ਸੀ। ਇਸ ਤੋਂ ਅੱਗੇ ਦਾ Schedule ਦੇਖਦੇ ਹਾਂ ਹੁਣ ਆਪਾਂ। ਅੱਗੇ ਦਾ Schedule ਹੈ, ਉਹ ਤੁਹਾਡੇ ਸਾਹਮਣੇ ਹੈ, ਇਸ ਟੇਬਲ 'ਚ ਦਿਖਾਈ ਦੇ ਰਿਹਾ ਹੈ। 11 ਅਕਤੂਬਰ ਨੂੰ ਸ਼ੀਟ ਆਏਗੀ, ਫਿਰ 18 ਅਕਤੂਬਰ ਨੂੰ ਸ਼ੀਟ ਆਏਗੀ, ਫਿਰ ਉਹਦਾ ਟੈਸਟ ਹੋਏਗਾ 25 ਅਕਤੂਬਰ ਨੂੰ। ਫਿਰ 25 ਅਕਤੂਬਰ ਨੂੰ ਸ਼ੀਟ ਆਏਗੀ, 1 ਨਵੰਬਰ ਨੂੰ ਸ਼ੀਟ ਆਏਗੀ, ਉਹਦਾ ਟੈਸਟ ਹੋਏਗਾ 8 ਨਵੰਬਰ ਨੂੰ। ਫਿਰ ਪਿਛਲੇ Schedule ਦੇ ਅਕੋਰਡਿੰਗ 8 ਨਵੰਬਰ ਨੂੰ ਇੱਕ ਸ਼ੀਟ ਆਏਗੀ, ਉਸ ਤੋਂ ਬਾਅਦ 15 ਨਵੰਬਰ ਨੂੰ ਸ਼ੀਟ ਆਏਗੀ। ਜਿਵੇਂ ਪਿਛਲਾ Schedule ਚੱਲ ਰਿਹਾ ਹੈ, ਉਸ ਅਕੋਰਡਿੰਗ ਦੇਖਿਆ ਜਾਵੇ ਤਾਂ 15 ਤਰੀਕ ਨੂੰ ਜਿਹੜੀ ਸ਼ੀਟ ਆਣੀ ਸੀ, ਉਸ ਤੋਂ ਬਾਅਦ 22/11 ਨੂੰ ਇੱਕ ਟੈਸਟ ਹੋਣਾ ਸੀ, ਜਿਵੇਂ ਇਹ ਫੋਲੋ ਕਰ ਰਹੇ ਹਾਂ, ਚੱਲ ਰਹੇ ਹਾਂ। ਪਰ ਕੀ ਹੈ, 22/11 ਨੂੰ ਟੈਸਟ ਨਹੀਂ ਹੈ ਤੇ ਉਹ 15 ਤਰੀਕ ਨੂੰ ਕੰਪਰੀਹੈਂਸਿਵ ਰਿਮੇਡੀਅਲ ਪ੍ਰੈਕਟਿਸ ਸ਼ੀਟ ਭੇਜ ਰਹੇ ਨੇ। ਜਿਵੇਂ ਨੀਚੇ ਲਿਖਿਆ ਹੋਇਆ ਉਹਨਾਂ ਨੇ, ਮਿਤੀ 15 ਨਵੰਬਰ ਨੂੰ ਵੱਖ-ਵੱਖ ਵਿਸ਼ਿਆਂ ਦੀਆਂ ਵੀਕ ਕੰਪੀਟੈਂਸੀਜ਼ ਤੇ ਆਧਾਰਿਤ ਕੰਪਰੀਹੈਂਸਿਵ ਰਿਮੇਡੀਅਲ ਪ੍ਰੈਕਟਿਸ ਸ਼ੀਟ ਤਿਆਰ ਕਰਕੇ ਭੇਜੀ ਜਾਵੇਗੀ। ਮਤਲਬ 15 ਤਰੀਕ ਨੂੰ ਜਿਹੜੀ ਸ਼ੀਟ ਆਏਗੀ, ਉਹ ਵੀਕ ਕੰਪੀਟੈਂਸੀਜ਼ ਦੇ ਬੇਸ ਤੇ ਇੱਕ ਰਿਮੇਡੀਅਲ ਪ੍ਰੈਕਟਿਸ ਸ਼ੀਟ ਤਿਆਰ ਕਰਕੇ ਭੇਜੀ ਜਾਏਗੀ, ਨਾ ਕਿ ਜਿਵੇਂ ਅੱਗੇ ਆਮ ਸ਼ੀਟਾਂ ਆਉਂਦੀਆਂ ਨੇ ਉਸ ਤਰ੍ਹਾਂ ਦੀ ਸ਼ੀਟ ਹੋਏਗੀ। ਇੱਕ ਸਪੈਸ਼ਲ ਸ਼ੀਟ ਆਏਗੀ, ਰਿਮੇਡੀਅਲ ਪ੍ਰੈਕਟਿਸ ਸ਼ੀਟ। ਉਸ ਤੋਂ ਬਾਅਦ ਫਿਰ 22 ਤਰੀਕ ਨੂੰ ਸ਼ੀਟ ਆਏਗੀ, 29 ਤਰੀਕ ਨੂੰ ਸ਼ੀਟ ਆਏਗੀ ਤੇ 29 ਤਰੀਕ ਨੂੰ ਜਿਹੜਾ ਲਾਸਟ ਟੈਸਟ ਆਪਣਾ ਹੋਏਗਾ, ਇਹ ਸੱਤਵਾਂ ਟੈਸਟ ਹੋਏਗਾ। ਅੱਗੇ ਅੱਠ ਟੈਸਟ ਹੋਣੇ ਸੀ, ਹੁਣ ਸੱਤ ਟੈਸਟ ਹੋਣਗੇ। ਇੱਕ ਟੈਸਟ ਵਿੱਚੋਂ ਕੱਟ ਕੇ ਉਹਦੀ ਜਗ੍ਹਾ ਤੇ ਰਿਮੇਡੀਅਲ ਪ੍ਰੈਕਟਿਸ ਸ਼ੀਟ ਭੇਜੀ ਜਾਏਗੀ। ਹੁਣ ਇਹ ਰਿਮੇਡੀਅਲ ਪ੍ਰੈਕਟਿਸ ਸ਼ੀਟ ਸਾਰੇ ਬੱਚਿਆਂ ਨੂੰ ਪ੍ਰਿੰਟ ਕਢਵਾ ਕੇ ਦੇਣੀ ਹੈ। ਇੱਧਰ ਲਿਖਿਆ ਹੋਇਆ ਹੈ, ਜਿਸ ਦੇ ਪ੍ਰਿੰਟ ਫੋਟੋਕਾਪੀ ਹਰੇਕ ਵਿਦਿਆਰਥੀ ਨੂੰ ਪ੍ਰੈਕਟਿਸ ਟੈਸਟ ਦੀ ਤਰਜ਼ ਤੇ ਮੁਹੱਈਆ ਕਰਵਾਈ ਜਾਵੇਗੀ। ਅੱਠਵੇਂ ਪ੍ਰੈਕਟਿਸ ਟੈਸਟ ਦੇ ਫੰਡ ਮਿਤੀ 15/11 ਨੂੰ ਭੇਜੀ ਜਾਣ ਵਾਲੀ ਸ਼ੀਟ ਨੂੰ ਪ੍ਰਿੰਟ ਕਰਾਉਣ ਲਈ ਵਰਤੇ ਜਾਣ। ਇਹ ਜਿਹੜੀ ਰਿਮੇਡੀਅਲ ਪ੍ਰੈਕਟਿਸ ਸ਼ੀਟ ਆਏਗੀ, ਇਹਦਾ ਫੰਡ ਜਿਹੜਾ ਹੈ, ਆਪਾਂ ਨੂੰ 8 ਟੈਸਟ ਹੋਣੇ ਸੀ, ਉਹਨੂੰ ਪ੍ਰਿੰਟ ਕਢਵਾਉਣ ਦੇ ਪੈਸੇ ਆਣੇ ਸੀ, ਜਦੋਂ ਕਿ ਟੈਸਟ ਆਪਣੇ 7 ਹੋਣਗੇ ਤਾਂ ਅੱਠਵੇਂ ਟੈਸਟ ਦੇ ਪੈਸੇ ਬਚ ਗਏ। ਉਹ ਜਿਹੜੇ ਪੈਸੇ ਬਚਣਗੇ, ਉਹਨੂੰ ਰਿਮੇਡੀਅਲ ਪ੍ਰੈਕਟਿਸ ਸ਼ੀਟ ਨੂੰ ਪ੍ਰਿੰਟ ਕਢਵਾਉਣ ਵਾਸਤੇ ਵਰਤਿਆ ਜਾਵੇਗਾ। ਇਹ ਚੇਂਜ ਹੈ ਪ੍ਰੈਕਟਿਸ ਟੈਸਟ ਦੇ Schedule ਦੇ ਵਿੱਚ। Thank you.